ਨੇ ਐਡਵੋਕੇਟ ਸਾਹਿਬ। ਔਰ ਐਡਵੋਕੇਟ ਸਾਹਿਬ, ਹਾਲ ਹੀ ਦੇ ਵਿੱਚ ਜਿਹੜਾ ਲੰਘੇ ਕੱਲ ਫੈਸਲਾ ਲਿਆ ਗਿਆ, ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਗਿਆ। ਅੱਜ ਇੱਕ ਵੱਡੀ ਮੀਟਿੰਗ ਵੀ ਹੋਣ ਜਾ ਰਹੀ ਹੈ ਸ੍ਰੀ ਅਕਾਲ ਤਖਤ ਸਾਹਿਬ ਵਿਖੇ, ਤੇ ਕਿਸ ਤਰ੍ਹਾਂ ਦੇਖ ਰਹੇ ਹੋ ਇਹ ਸਾਰੀ ਕਾਰਗੁਜ਼ਾਰੀ ਨੂੰ?
ਦੇਖੋ, ਗੱਲ ਇਸ ਤਰ੍ਹਾਂ ਹੈ ਸਾਹਿਬ ਜੀ, ਇਹ ਇੱਕ ਬੜਾ ਡਰਾਮਾ ਹੈ ਕਿਉਂਕਿ ਇਹ ਸਾਰੇ ਆਦਮੀ ਉਹ ਇਕੱਠੇ ਹੋਏ ਨੇ।
ਜੀ,
ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੰਜਾਬ 'ਚ ਤੌਹੀਨ ਹੁੰਦੀ ਹੈ, ਕੀ ਇਹ ਕਾਰਜਕਾਰੀ ਪ੍ਰਧਾਨ ਨੇ ਉਸ ਵਕਤ ਕੋਈ ਲਫ਼ਜ਼ ਬੋਲੇ ਸੀ? ਇਹ ਅਕਾਲੀ ਦਲ ਦਾ ਪ੍ਰਧਾਨ ਬਣ ਚੁੱਕਾ ਹੈ, ਕਿ ਇਸ ਆਦਮੀ ਨੇ ਕੋਈ ਇਸ ਗੱਲ ਤੇ ਕੋਈ ਬੋਲਿਆ ਸੀ ਕਿ ਇਹ ਗਲਤ ਹੋਇਆ ਪੰਜਾਬ ਦੇ ਅੰਦਰ? ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੌਹੀਨ ਜਿਹੜੀ ਸਲਾਬਤਪੁਰੇ ਹੋ ਰਹੀ ਹੈ, ਪਰਚਾ ਕੈਂਸਲ 2012 ਦੇ ਵਿੱਚ ਹੋਇਆ ਹੈ, ਕਿ ਇਸ ਆਦਮੀ ਨੇ ਹਾਅ ਦਾ ਨਾਰਾ ਮਾਰਿਆ, ਕੋਈ ਕਿੰਤੂ ਪਰੰਤੂ ਕੀਤਾ ਇਸ ਗੱਲ ਦੇ ਉੱਪਰ? ਸੋ ਇਸ ਆਦਮੀ ਦਾ ਅਕਾਲੀ ਦਲ ਦਾ ਪ੍ਰਧਾਨ ਬਣਨਾ, ਕਾਰਜਕਾਰੀ ਪ੍ਰਧਾਨ ਬਣਨਾ ਇੱਕ ਡਰਾਮਾ ਹੈ ਜੋ ਗਲਤ ਮੈਸੇਜ ਜਾ ਰਿਹਾ ਹੈ। ਇਹ ਬੰਦੇ ਸਾਰੇ ਓਨੇ ਜ਼ਿੰਮੇਵਾਰ ਨੇ ਜਿੰਨਾ ਇਹਨਾਂ ਦਾ ਪ੍ਰਧਾਨ ਜ਼ਿੰਮੇਵਾਰ ਹੈ।
ਨਹੀਂ, ਇੱਕ ਪਾਸੇ ਤਾਂ ਐਡਵੋਕੇਟ ਸਾਹਿਬ ਇਹ ਕਿਹਾ ਜਾ ਰਿਹਾ ਕਿ ਚਲੋ ਸੁਖਬੀਰ ਬਾਦਲ ਨੂੰ ਹੋ ਸਕਦਾ ਕਿ ਆਪਣੀਆਂ ਗਲਤੀਆਂ, ਜਿਹੜੀਆਂ ਕਥਿਤ ਗਲਤੀਆਂ ਨੇ, ਉਹਨਾਂ ਦਾ ਇੱਕ ਵਾਰ ਅਨੁਮਾਨ ਹੋ ਗਿਆ ਹੋਵੇ, ਤਾਂ ਕਰਕੇ ਸ਼ਾਇਦ ਆਪ ਹੀ ਪਿੱਛੇ ਹਟਦੇ ਪਏ ਆ।
ਹਾਂਜੀ।
ਤਾਂ ਕਿਸ ਤਰ੍ਹਾਂ ਦੇਖ ਰਹੇ ਹੋ, ਤੁਹਾਨੂੰ ਲੱਗਦਾ ਕਿ ਐਵੇਂ ਹੈਗੀ ਗੱਲਬਾਤ ਕੋਈ?
ਦੇਖੋ, ਜਿਹੜਾ ਮੈਨੂੰ ਪਤਾ ਲੱਗਿਆ ਸੀ ਕਿ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਤਲਵੰਡੀ ਸਾਬੋ ਏਰੀਏ ਦੇ ਵਿੱਚ ਜਦੋਂ 1999 ਦੇ ਵਿੱਚ ਇੱਕ ਸਟੇਜ ਦੇ ਉੱਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉਲਟ ਕੋਈ ਕਬਜ਼ਾ ਲੈਣਾ ਸੀ, ਤਾਂ ਇਹਨਾਂ ਦਾ ਪੂਰਾ ਰੋਲ ਸੀ ਉਦੋਂ ਸੈਣੀ ਦੇ ਨਾਲ ਰਲ ਕੇ।
ਅੱਛਾ ਜੀ।
ਅੱਜ ਤੱਕ ਇਹ ਸੁਮੇਧ ਸਿੰਘ ਸੈਣੀ ਦੇ ਉਲਟ ਬੋਲੇ ਕਿਤੇ? 2022 ਤੋਂ ਪਹਿਲਾਂ ਸ਼ਿਵ ਸੈਨਾ ਦੇ ਪ੍ਰਧਾਨ, ਸ਼ਿਵ ਸੈਨਾ ਦਾ ਇੱਕ ਆਦਮੀ ਅੰਮ੍ਰਿਤਸਰ ਹੈ, ਜਿਸ ਨੇ ਕਿਹਾ ਸੀ ਕਿ 2% ਵਾਲਿਆਂ ਦੀਆਂ ਕੁੜੀਆਂ ਰਾਤ ਰੱਖਿਆ ਕਰੋ, ਕਿ ਇਹ ਕਾਰਜਕਾਰੀ ਪ੍ਰਧਾਨ ਅਕਾਲੀਆਂ ਦਾ ਬੋਲਿਆ ਸੀ? ਉਹਨਾਂ ਦੇ ਨਾਲ 2022 ਦੇ ਵਿੱਚ ਸੁਖਬੀਰ ਬਾਦਲ ਨੇ ਸਮਝੌਤਾ ਕੀਤਾ ਇਲੈਕਸ਼ਨਾਂ ਦੇ ਸ਼ਿਵ ਸੈਨਾ ਦੇ ਨਾਲ। ਉਸ ਵਕਤ ਇਸ ਆਦਮੀ ਨੇ ਕਿੰਤੂ ਪਰੰਤੂ ਕੀਤਾ। ਸੋ ਇਹ ਆਦਮੀ ਜਿਹੜੇ ਨੇ, ਸਾਰਾ ਇਕੱਠਾ ਗਰੁੱਪ ਹੈ। ਇਹ ਇੱਕ ਡਰਾਮਾ ਹੋ ਰਿਹਾ ਪੰਜਾਬ ਦੇ ਅੰਦਰ, ਤੇ ਮੇਰੀ ਜਥੇਦਾਰ ਸਾਹਿਬ ਨੂੰ ਇੱਕ ਅਪੀਲ ਹੈ ਕਿ ਇਹ ਬੰਦੇ ਜਿਹੜੇ ਨੇ ਇਹ ਬਖਸ਼ਣ ਯੋਗ ਨਹੀਂ। ਇਹ ਅਕਾਲੀ ਦਲ ਹੀ ਭੰਗ ਕਰਨਾ ਚਾਹੀਦਾ ਇਹਨਾਂ ਦਾ, ਇਹਨਾਂ ਦਾ ਵਜੂਦ ਖਤਮ ਹੋਣਾ ਚਾਹੀਦਾ ਹੈ ਜਿਹੜਾ ਇਹਨਾਂ ਦਾ ਅਕਾਲੀ ਦਲ ਹੈ। ਅਕਾਲੀ ਦਲ ਤਾਂ ਐਕਚੁਅਲੀ ਉਹ ਸੀ ਜਿਹੜਾ 1920-21 ਤੋਂ ਸ਼ੁਰੂ ਹੋਇਆ ਸੀ, ਜਿਹਦੀਆਂ ਕੁਰਬਾਨੀਆਂ ਸੀ, ਪਰ ਇਹ ਅਕਾਲੀ ਦਲ ਦਾ ਨਾਂ ਵਰਤ ਕੇ ਇਹਨਾਂ ਨੇ ਪੰਜਾਬ ਨਾਲ ਧੋਖਾ ਕੀਤਾ ਹੈ, ਸਿੱਖਾਂ ਦੇ ਨਾਲ ਧੋਖਾ ਕੀਤਾ ਹੈ। ਸੋ ਮੇਰੀ ਜਥੇਦਾਰ ਸਾਹਿਬ ਨੂੰ ਇੱਕ ਬੇਨਤੀ ਹੈ ਕਿ ਇਸ ਅਕਾਲੀ ਦਲ ਨੂੰ ਬਿਲਕੁਲ ਮੁੱਢੋਂ ਖਾਰਜ ਕਰਨਾ ਚਾਹੀਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਉਲਟ ਸੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਲਟ ਹੈ।
ਅੱਛਾ ਐਡਵੋਕੇਟ ਸਾਹਿਬ, ਇੱਕ ਗੱਲ ਤਾਂ ਆਮ ਕਹੀ ਜਾਂਦੀ, ਕਹਿੰਦੇ ਕਿ ਜਦੋਂ ਨਿਮ ਕੇ ਜਾਈਏ ਅਕਾਲ ਤਖਤ ਸਾਹਿਬ ਜਾਂ ਸ੍ਰੀ ਹਰਿਮੰਦਰ ਸਾਹਿਬ ਜਾਈਏ, ਦਰਬਾਰ ਸਾਹਿਬ ਜਾਈਏ, ਤੇ ਮਾਫੀ ਜਿਹੜੀ ਹੈ ਮਿਲ ਜਾਂਦੀ ਹੈ। ਕੀ ਸੁਖਬੀਰ ਬਾਦਲ ਨੂੰ ਮਾਫੀ ਨਹੀਂ ਮਿਲ ਸਕਦੀ?
ਨਹੀਂ, ਗੱਲ ਮੈਂ ਤੈਨੂੰ ਦੂਸਰੀ ਸਾਈਡ ਤੇ ਦੱਸਣੀ ਚਾਹਣਾ, ਕੁਝ ਗਲਤੀਆਂ ਨੇ ਜਿਹੜੀਆਂ ਮਾਫੀ ਯੋਗ ਨਹੀਂ। ਮੈਨੂੰ ਤਾਂ ਜਥੇਦਾਰ ਆਪਣੇ ਸੰਤਾ ਸਿੰਘ ਜਿਹੜੇ ਸੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਦੋਸ਼ ਲੱਗੇ ਸੀ, ਤਾਂ ਮੈਨੂੰ ਲੱਗਦਾ ਉਹਨਾਂ ਨੂੰ ਮਾਫੀ ਨਹੀਂ ਸੀ ਮਿਲੀ।
ਬਹੁਤ ਐਸੀਆਂ ਚੀਜ਼ਾਂ ਨੇ, ਬਹੁਤ ਐਸੇ ਗੁਨਾਹ ਨੇ ਜਿਹੜੇ ਬਖਸ਼ਣ ਯੋਗ ਨਹੀਂ, ਮਾਫੀ ਯੋਗ ਨਹੀਂ। ਸੋ ਬਹੁਤ ਲੋਕਾਂ ਨੂੰ ਮਾਫੀ ਨਹੀਂ ਮਿਲੀ ਜਿਨ੍ਹਾਂ ਨੇ ਬਹੁਤ ਵੱਡੇ ਗੁਨਾਹ ਕੀਤੇ ਨੇ, ਉਹ ਸਿੱਖ ਪੰਥ ਦੇ ਵਿੱਚੋਂ ਕੱਢੇ ਜਾ ਚੁੱਕੇ ਨੇ।
ਅੱਛਾ, ਇਹਨਾਂ ਨੂੰ ਲੈ ਕੇ, ਸੁਖਬੀਰ ਬਾਦਲ ਨੂੰ ਲੈ ਕੇ ਤੇ ਅਕਾਲੀ ਲੀਡਰਾਂ ਨੂੰ ਲੈ ਕੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ? ਤੁਸੀਂ ਇੱਕ ਵਾਰ ਤਾਂ ਕਹਿ ਦਿੱਤਾ ਕਿ ਠੀਕ ਹੈ, ਇਹਨਾਂ ਨੇ ਜੋ ਗੁਨਾਹ ਕੀਤੇ ਬਖਸ਼ਣਯੋਗ ਨਹੀਂ ਨੇ, ਪਰ ਫੈਸਲਾ ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਦੇ ਨਾਲ? ਅੱਜ ਇਕੱਤਰਤਾ ਹੋਣ ਵਾਲੀ ਹੈ।
ਦੇਖੋ, ਮੇਰੀ ਤਾਂ ਬੇਨਤੀ ਜਥੇਦਾਰ ਸਾਹਿਬ ਨੂੰ ਇਹ ਕਿ ਇਹਨਾਂ ਨੂੰ ਅਕਾਲੀ ਦਲ ਇਹਨਾਂ ਦਾ ਖਾਰਜ ਕਰਨਾ ਚਾਹੀਦਾ, ਮੁੱਢੋਂ ਖਾਰਜ ਕਰਨਾ ਚਾਹੀਦਾ ਹੈ। ਦੂਸਰਾ, ਇਹ ਆਦਮੀ ਜਿਹੜੇ ਸਿੱਖ ਧਰਮ ਦੇ ਵਿੱਚੋਂ ਬਾਹਰ ਕੱਢਣੇ ਚਾਹੀਦੇ ਨੇ, ਕੌਮ ਦੇ ਵਿੱਚੋਂ ਬਾਹਰ ਕੱਢਣੇ ਚਾਹੀਦੇ ਨੇ ਲੋਕ।
ਜਿਹੜੀ ਗੱਲ ਚੱਲ ਰਹੀ ਸੀ ਕਿ ਪੰਥ ਚੋਂ ਛੇਕਣਾ ਚਾਹੀਦਾ, ਕੀ ਤੁਸੀਂ ਉਹੀ ਕਹਿ ਰਹੇ ਹੋ?
ਛੇਕਣਾ ਚਾਹੀਦਾ ਬਿਲਕੁਲ, ਬਹੁਤ ਲੋਕ ਛੇਕੇ ਗਏ ਨੇ ਅਕਾਲ ਤਖਤ ਸਾਹਿਬ ਤੋਂ, ਇਹ ਵੀ ਛੇਕਣੇ ਚਾਹੀਦੇ ਨੇ ਕਿਉਂਕਿ ਇਹਨਾਂ ਦੇ ਗੁਨਾਹ ਉਹਨਾਂ ਤੋਂ ਵੀ ਵੱਡੇ ਜ਼ਿਆਦੇ ਨੇ।
ਅੱਛਾ, ਮੈਂ ਇਹ ਵੀ ਪੁੱਛਣਾ, ਜਦੋਂ ਤੁਸੀਂ ਕਹਿੰਦੇ ਹੋ ਕਿ ਇਹਨਾਂ ਦਾ ਅਕਾਲੀ ਦਲ ਭੰਗ ਹੋਣਾ ਚਾਹੀਦਾ, ਇਹ 'ਚ ਇਕੱਲੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਆਸੇ-ਪਾਸੇ ਦੇ ਲੋਕ ਨੇ ਕਿ ਬਾਕੀ ਸਾਰੇ ਜਿੰਨੀ ਲੀਡਰਸ਼ਿਪ ਹੈ ਸਾਰੀ ਦੀ ਗੱਲ ਕਰ ਰਹੇ ਹੋ?
ਦੇਖੋ, ਜਿਹੜੀ ਉਸ ਵਕਤ ਦੀ ਲੀਡਰਸ਼ਿਪ ਸੀ, ਜਿਹੜੇ ਉਸ ਵਕਤ ਮਿਨਿਸਟਰ ਸੀ, ਐਮਐਲਏ ਸੀ, ਜਿਹੜੇ ਨਹੀਂ ਬੋਲੇ ਉਸ ਵਕਤ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ 2007 ਦੇ ਵਿੱਚ ਤੋਹੀਨ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਦੀ 2015 ਚ ਬੇਅਦਬੀ ਹੁੰਦੀ ਹੈ, ਜਿਹੜੇ ਆਦਮੀ ਉਦੋਂ ਨਹੀਂ ਬੋਲੇ, ਅਕਾਲੀ ਦਲ ਦੀ ਸਪੋਰਟ ਕਰਦੇ ਰਹੇ ਨੇ, ਉਹ ਸਾਰੇ ਹੀ ਗੁਨਾਹਯੋਗ।
ਠੀਕ ਹੈ, ਠੀਕ ਹੈ ਖਾਰਾ ਸਾਹਿਬ, ਬਹੁਤ ਸ਼ੁਕਰੀਆ।